ਸੱਚੀ ਯਾਰ ਨਾ, ਗੁਰਬਾਣੀ ਨੇ ਇੰਨਾ ਕੁ ਚੇਂਜ ਕਰ ਦਿੱਤਾ, ਇੰਨੀ ਕੁ ਜ਼ਿੰਦਗੀ 'ਚ ਕਲੈਰਿਟੀ ਆ, ਮੇਰੇ ਮਨ ਦੀ ਅਵਸਥਾ ਇੰਨੀ ਕੁ ਸਾਫ਼ ਹੋ ਗਈ ਆ ਕਿ ਮੇਰੇ ਮਨ 'ਚ ਕੁਝ ਵੀ ਨਹੀਂ ਹੈ ਨਫ਼ਰਤ, ਸਿਰਫ ਅੰਦਰ ਪਿਆਰ ਆ। ਜਿਹੜੀ ਮੈਨੂੰ ਚੀਜ਼ ਨੇ ਚੇਂਜ ਕੀਤਾ ਮਹਾਰਾਜ ਦੀ ਬਾਣੀ, ਕਹਿੰਦੇ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਯਾਰ ਜੀਵ ਜੰਤੂ ਸਾਰੇ ਇਨਸਾਨ ਕੋਈ ਵੀ ਹੈ ਇਸ ਦੁਨੀਆ 'ਚ, ਜਾਤ ਪਾਤ ਤੋਂ ਉੱਤੇ, ਰੰਗ ਰੂਪ ਤੋਂ ਉੱਤੇ, ਮੈਂ ਸਾਰਿਆਂ ਨੂੰ ਇੱਕ ਮੰਨਦਾ ਹਾਂ। ਕਿਸੇ ਲਈ ਮਨ ਵਿੱਚ ਕੋਈ ਰੋਸਾ ਨਹੀਂ। ਜਿਹੜੇ ਪਹਿਲਾਂ ਮੇਰੇ ਨਾਲ ਰਿਗਰੈਟ ਸੀ ਮੈਨੂੰ, ਸਭ ਮੈਂ ਮਾਫ ਕਰ ਦਿੱਤੇ ਆ। ਸਾਰੇ ਜਿਨ੍ਹਾਂ ਨੂੰ ਮੈਂ ਬੁਲਾਇਆ ਨਹੀਂ ਜਾਂ ਜਿਨ੍ਹਾਂ ਨਾਲ ਮੈਂ ਬੋਲਦਾ ਨਹੀਂ ਸੀ ਕਾਫੀ ਸਮੇਂ ਤੋਂ, ਸਾਰਿਆਂ ਨੂੰ ਮਾਫ ਕਰ ਦਿੱਤਾ। ਮੈਂ ਆਪਣੀ ਲਾਈਫ ਨੂੰ ਇੱਕ ਸਾਫ਼ ਦ੍ਰਿਸ਼ ਨਿਊਟਰਲ ਰੱਖਣਾ ਚਾਹੁੰਦਾ ਹਾਂ ਨਾ ਕਿ ਅੱਜ ਸਾਡੀ ਜ਼ਿੰਦਗੀ 'ਚ ਵੀ ਇੱਕ ਦਿਨ ਹੋਰ ਘੱਟ ਗਿਆ ਤੇ ਆਪਾਂ ਐਵੇਂ ਹੀ ਮਨ ਦੇ ਉੱਤੇ ਭਾਰ ਪਾਈ ਰੱਖੀਏ, ਕੋਈ ਫਾਇਦਾ ਨਹੀਂ। ਆਪਾਂ ਅੱਜ ਤੋਂ ਕੀ ਪਤਾ 5 ਸਾਲ ਬਾਅਦ ਇੱਥੇ ਹੋਣਾ ਜਾਂ ਨਹੀਂ ਹੋਣਾ। ਦੁਨੀਆ ਸਾਡੇ ਤੋਂ ਪਹਿਲਾਂ ਵੀ ਚੱਲਦੀ ਸੀ ਤੇ ਸਾਡੇ ਤੋਂ ਬਾਅਦ ਵੀ ਚੱਲਦੀ ਰਹਿਣੀ ਹੈ। ਸਾਰਿਆਂ ਨੂੰ ਹੱਸ ਕੇ ਮਿਲੋ, ਹੱਸ ਕੇ। ਅਸੀਂ ਕਿੰਨੀ ਈਰਖਾ, ਜੈਲਸੀ ਚੱਕੀ ਫਿਰਦੇ ਹਾਂ, ਕਿਆ ਫਾਇਦਾ। ਆਪਣੇ ਮਨ ਨੂੰ ਡੋਲਣ ਨਾ ਦਿਓ, ਆਪਣੇ ਮਨ ਨੂੰ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬੰਦਿਆ ਆਪਣੇ ਆਪ ਨੂੰ ਪਛਾਣ ਨਾ, ਤੂੰ ਕੌਣ ਆ, ਤੇਰਾ ਦੁਨੀਆ 'ਤੇ ਕੰਮ ਕੀ ਆ, ਤੇਰਾ ਮਕਸਦ ਕੀ ਆ। ਇਕੱਲਾ ਪੈਸਾ ਕਮਾਉਣ ਜਾਂ ਗੱਡੀਆਂ ਕੋਠੀਆਂ ਕਾਰਾਂ ਲੈਣ ਨਹੀਂ ਆਏ ਆਪਾਂ, ਹੈ ਨਾ। ਮੰਨ ਲਓ ਤੁਹਾਡੇ ਤੋਂ ਕੱਲ੍ਹ ਨੂੰ ਪੈਸਾ ਆ ਵੀ ਗਿਆ, ਤੁਸੀਂ ਰਿਚ ਹੋ ਗਏ, ਅਮੀਰ ਹੋ ਗਏ, ਉਸ ਤੋਂ ਬਾਅਦ ਠੀਕ ਹੈ, ਕਿਸੇ ਚੀਜ਼ ਨੂੰ ਪਾਉਣਾ ਬਹੁਤ ਸੌਖਾ ਹੈ, ਪਰ ਉੱਤੇ ਬਣੇ ਰਹਿਣਾ ਬਹੁਤ ਔਖਾ ਆ। ਮਹਾਰਾਜ ਨੇ ਸੱਚੀ ਯਾਰ, ਵਾਹਿਗੁਰੂ ਨੇ ਇੰਨਾ ਕੁ ਚੇਂਜ ਕਰ ਦਿੱਤਾ ਨਾ, ਆਨੰਦ ਆ। ਥੋੜ੍ਹੇ ਬਹੁਤੇ ਦੁੱਖ ਹੈ, ਪਰ ਮੈਨੂੰ ਦੁੱਖ ਦੁੱਖ ਨਹੀਂ ਲੱਗਦੇ। ਜਦੋਂ ਵਾਹਿਗੁਰੂ ਦੀ ਬਾਣੀ ਸੁਣੀ ਦੀ ਆ, ਸਮਝਣ ਲੱਗੇ ਜਪੁਜੀ ਸਾਹਿਬ ਨੂੰ, ਤੁਸੀਂ ਇੱਕ ਵਾਰ ਪੜ੍ਹੋ, ਤੁਹਾਨੂੰ ਲੱਗਣਾ ਕਿ ਕੀ ਚੀਜ਼ ਹੈ ਨਾ, ਪੜ੍ਹਦੇ ਪਏ ਆ, ਤੁਹਾਡਾ ਦਿਲ ਨਹੀਂ ਲੱਗਣਾ। ਇੱਕ ਦੋ ਲਾਈਨਾਂ ਪੜ੍ਹੋਗੇ ਤੁਸੀਂ, ਫਿਰ ਦੂਸਰੇ ਦਿਨ ਫਿਰ ਦੋ ਤਿੰਨ ਲਾਈਨਾਂ, ਹੌਲੀ ਹੌਲੀ ਸਾਨੂੰ ਉਹਨੇ ਖਿੱਚਣਾ ਆਪਣੇ ਵੱਲ ਨੂੰ। ਬਾਣੀ ਗੁਰੂ, ਗੁਰੂ ਹੈ ਬਾਣੀ। ਤੁਹਾਨੂੰ ਬਾਣੀ ਚੇਂਜ ਕਰ ਸਕਦੀ ਹੈ, ਪਰਮਾਤਮਾ। ਇਹ ਤਾਂ ਬੰਦਾ ਇਸ ਦੁਨੀਆ 'ਚ ਇਕੱਲਾ ਆ, ਜਿਹੜੀ ਉਹਦੇ ਅੰਦਰ ਦੀ ਆ, ਇਹਦਾ ਡਾਈਟ ਹੁੰਦੀ ਹੈ ਨਾ, ਰੋਟੀ ਸਰੀਰ ਦੇ ਲਈ ਜ਼ਰੂਰੀ ਆ, ਸਾਡੇ ਮਨ ਦੀ ਖੁਰਾਕ ਗੁਰਬਾਣੀ ਆ, ਜਿਹਨੇ ਸਾਨੂੰ ਬਣਾਇਆ ਰਚਿਆ ਇਸ ਬ੍ਰਹਿਮੰਡ ਨੇ।
ਆਪਣੇ ਆਪ ਨਾਲ ਸੈਲਫ ਟਾਕ ਕਰੋ। 5 ਮਿੰਟ ਬੈਠੋ ਆਪਣੇ ਆਪ ਨਾਲ। ਤੁਹਾਨੂੰ ਅੱਧੇ ਦੁੱਖ ਇਸ ਗੱਲ ਦੇ ਲੱਗੇ ਆ ਕਿ ਮੈਨੂੰ ਉਹਨੇ ਧੋਖਾ ਦੇ ਦਿੱਤਾ, ਮੇਰੇ ਪੈਸੇ ਰੱਖ ਲਏ, ਕੱਲ੍ਹ ਨੂੰ ਮੇਰੇ ਨਾਲ ਕਿਆ ਹੋਣਾ, ਇੱਦਾਂ ਦੀਆਂ ਗੱਲਾਂ। ਇਹ ਬਾਹਰਲੀਆਂ ਗੱਲਾਂ ਆ ਤੁਹਾਡੇ ਮਨ ਦੀਆਂ ਬਾਹਰਲੀਆਂ ਗੱਲਾਂ। ਇਹ ਦੁਨੀਆਂਦਾਰੀ ਸਾਰੀ ਜ਼ਿੰਦਗੀ ਚੱਲਦੀ ਰਹਿਣੀ ਆ, ਦੁੱਖ ਸੁੱਖ ਚੱਲਦੇ ਰਹਿਣੇ ਆ। ਦੁੱਖ ਨੂੰ ਐਕਸੈਪਟ ਕਰ ਲਓ, ਸੌਖੇ ਰਹੋਗੇ। ਹਾਂ ਵੀ ਦੁੱਖ ਆਇਆ, ਆਪਾਂ ਇੱਥੇ ਕੰਮ ਕਰਾਂਗੇ, ਪਰ ਆਪਣੇ ਜਿਹੜੇ ਮਨ ਆ ਉਹਨੂੰ ਬਿਲਕੁਲ ਸਾਫ਼ ਸਥਿਰ ਰੱਖੋ। ਉਹਨੂੰ ਕਾਹਨੂੰ ਤੁਸੀਂ ਤੰਗ ਕੀਤਾ ਆਪਣੇ ਮਨ ਨੂੰ, ਐਵੇਂ ਹਰਟ ਕਰੀ ਜਾਓ ਆਪਣੇ ਆਪ ਨੂੰ, ਉਦਾਸ ਸਮਝੀ ਜਾਓ। ਉਦਾਸ ਕਿਉਂ ਹੋਣਾ ਆ? ਬੈਲੈਂਸ ਬਣਾ ਕੇ ਰੱਖੋ ਜ਼ਿੰਦਗੀ 'ਚ। ਸਾਰਾ ਦਿਨ ਬੰਦਾ ਹੱਸ ਵੀ ਨਹੀਂ ਸਕਦਾ, ਸਾਰਾ ਦਿਨ ਰੋ ਨਹੀਂ ਸਕਦਾ। ਹਾਂ, ਤੁਸੀਂ ਹੋ ਸਕਦੇ ਆ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਯਾਰਾਂ ਦੋਸਤਾਂ ਨਾਲ ਤੁਹਾਡਾ ਪਿਆਰ ਨਾ ਹੋ ਸਕਦੀ ਆ, ਤੁਸੀਂ ਇਕੱਲੇ ਰਹਿਣਾ ਪਸੰਦ ਕਰਦੇ ਆ, ਤੁਹਾਨੂੰ ਲੱਗਦਾ ਹੁਣ ਮੈਂ ਠੀਕ ਆ ਇਕੱਲਾ। ਹਾਂ ਠੀਕ ਆ, ਆਪਣੇ ਆਪ ਵਿੱਚ ਰਹੋ ਨਾ, ਬੜਾ ਆਨੰਦ ਆਉਂਦਾ ਆ। ਪਰ ਐਂ ਨਹੀਂ ਫਿਰ ਤੁਸੀਂ ਜੇ ਤੁਸੀਂ ਉਦਾਸ ਆ, ਫਿਰ ਅਗਲੇ ਨੂੰ ਵੀ ਉਦਾਸ ਰੱਖੋ, ਉਹਦੀ ਖੁਸ਼ੀ 'ਚ ਜ਼ਰੂਰ ਜਾਓ, ਉਹਨੂੰ ਫੀਲ ਆਉਣ ਦਿਓ। ਦੁੱਖ ਸਾਡਾ ਤੁਹਾਡੇ ਆ, ਪਰ ਉਹਦੇ ਨਾਲ ਹੱਸ ਖੇਡ ਕੇ ਮਿਲੋ। ਛੋਟਾ ਜਿਹਾ ਮੈਸੇਜ ਹੁੰਦਾ ਹੈ, ਹੱਸ ਕੇ ਰਹੋ, ਬਸ ਹੱਸਦੇ ਰਹੋ, ਆਨੰਦ ਲਓ ਜ਼ਿੰਦਗੀ ਦਾ। ਤੁਸੀਂ ਇੱਥੇ 2 ਸਾਲ 3 ਸਾਲ ਬਾਅਦ ਨਹੀਂ ਹੋਣਾ, ਹੋ ਸਕਦਾ ਤੁਸੀਂ ਕਿਤੇ ਬਾਲਕੋਨੀ ਵਿੱਚ ਬੈਠ ਕੇ ਹੱਸਦੇ ਹੋਵੋ। ਸ਼ੁਕਰ ਕਰੋ ਇਸ ਗੱਲ ਦਾ ਕਿ ਯਾਰ ਪਰਮਾਤਮਾ ਨੇ ਤੁਹਾਨੂੰ ਚਿੜੀਆ ਘਰ 'ਚ ਨਹੀਂ ਜਨਮ ਦਿੱਤਾ, ਤੁਹਾਨੂੰ ਤਲਾਬ ਵਿੱਚ ਮਛਲੀ ਦਾ ਰੂਪ ਨਹੀਂ ਦਿੱਤਾ, ਹੈ ਨਾ। ਉਹ ਇੱਕ ਬਹੁਤ ਵਧੀਆ ਲਾਈਨ ਵਾ ਕਿ ਪਸ਼ੂ ਕੋਲ ਮਨ ਨਹੀਂ ਹੈਗਾ ਅਤੇ ਦੇਵਤੇ ਕੋਲ ਸਰੀਰ ਨਹੀਂ ਹੈਗਾ, ਪਰ ਜਿਹੜਾ ਮਨੁੱਖ ਹੈ ਇਹਦੇ ਕੋਲ ਦੋਵੇਂ ਚੀਜ਼ਾਂ ਆ। ਬੰਦਾ ਕੁਝ ਵੀ ਕਰ ਸਕਦਾ ਹੈ, ਬੰਦਾ ਕੁਝ ਵੀ ਕਰ ਸਕਦਾ ਹੈ। ਪੂਰਾ ਬ੍ਰਹਿਮੰਡ ਬੰਦੇ ਦੇ ਅੰਦਰ ਵਾ। ਜੋ ਬਰਮਿੰਡੇ ਸੋਈ ਪਿੰਡੇ। ਕਿੱਡੀਆਂ ਵੱਡੀਆਂ ਐਗਜ਼ਾਮਪਲਾਂ ਸਾਡੀ ਗੁਰਬਾਣੀ ਦੇ ਵਿੱਚ ਲਾਈਨਾਂ ਦੇ ਰੂਪ 'ਚ। ਗੱਲ ਮੰਨਣ ਦੀ ਹੈ ਨਾ, ਮਨ ਜੀਤੇ ਜੱਗ ਜੀਤ। ਗੱਲ ਮੰਨ ਲਓ ਤਾਂ ਹੀ ਨਿਪਟਾਰਾ ਹੋਣਾ ਹੈ। ਜੇ ਆਪਣਾ ਦਿਮਾਗ ਲਾਉਣਾ ਆ ਫਿਰ ਫਸੇ ਰਹਿਣਾ। ਆਪਣੇ ਆਪ ਨੂੰ ਅਸੀਂ ਸਰਵਾਈਵ ਨਹੀਂ ਕਰ ਸਕਦੇ ਜੇ ਚਲਾਕੀ ਰੱਖਾਂਗੇ। ਮਨ ਨਾ ਜਿਹੜੇ ਸਾਫ਼ ਨਹੀਂ, ਜੇ ਅਸੀਂ 100 ਦੇ ਵਿੱਚੋਂ 99 ਕੰਮ ਪੁੰਨ ਕੀਤੇ, ਇੱਕ ਪਾਪ ਕਰ ਲਿਆ ਨਾ, ਫੇਰ ਵੀ ਨਹੀਂ ਗੱਲ ਬਣਨੀ।
ਹਿਸਾਬ ਚਾਹੀਦਾ ਪਰਮਾਤਮਾ ਨੂੰ। ਮੂਲ ਮੰਤਰ ਦੇ ਵਿੱਚ ਲਿਖਿਆ ਇੱਕ ਇੱਕ ਰੱਖਣਾ ਆਪਣੇ ਆਪ ਨੂੰ, ਸੁਣਨਾ ਵੀ ਉਹੀ ਆ ਤੇ ਬੋਲਣਾ ਵੀ ਉਹੀ ਤੇ ਦੇਖਣਾ ਵੀ ਆ। ਇਹ ਨਾ ਵੀ ਤੁਸੀਂ ਸੁਣਦੇ ਕੁਝ ਹੋਰ ਆ, ਬੋਲਦੇ ਕੁਝ ਹੋਰ, ਇੱਦਾਂ ਨਹੀਂ। ਇੱਕ ਕਰਨਾ ਪੈਣਾ, ਇੱਕ ਓਂਕਾਰ ਤੇ ਸਤਿਨਾਮ, ਸੱਚਾ ਹੈ ਉਹ। ਸੱਚ ਦਾ ਹੋਰ ਵੱਡੀ ਐਗਜ਼ਾਮਪਲ ਇਹ ਆ, ਮੰਨ ਲਓ ਤੁਹਾਡੇ ਹੱਥ ਵਿੱਚ ਇੱਕ ਬੀਜ ਆ, ਬੀਜ ਹੈਗਾ ਆ ਘੋੜਾ ਕੋਈ ਕੜੱਤਣ ਵਾਲਾ, ਮਿਰਚਾਂ ਦਾ ਬੀਜ। ਤੁਹਾਨੂੰ ਜੇ ਕੋਈ ਪੁੱਛੇ ਕਿ ਤੇਰੇ ਯਾਰ ਹੱਥ ਵਿੱਚ ਕੀ ਆ, ਤੁਸੀਂ ਕਹਿ ਦੋਗੇ ਕਿ ਇਹ ਬੀਜ ਯਾਰ ਮਿੱਠੇ ਦਾ ਬੀਜ ਆ, ਇਹ ਗੰਨੇ ਦਾ ਬੀਜ ਆ। ਪਰ ਜਦੋਂ ਤੁਸੀਂ ਉਹਨੂੰ ਧਰਤੀ ਵਿੱਚ ਸੁੱਟਣਾ ਹੈ, ਧਰਤੀ ਨੇ ਸੱਚ ਕੱਢ ਕੇ ਬਾਹਰ ਰੱਖ ਦੇਣਾ ਹੈ। ਹੁਣ ਤਾਂ ਦੱਸ ਦੇਣਾ ਹੈ ਕੁਝ ਸਮੇਂ ਬਾਅਦ ਕਿ ਬੀਜ ਕਾਹਦਾ ਸੀ। ਇਸ ਲਈ ਸੱਚ ਤੋਂ ਨਹੀਂ ਤੁਸੀਂ ਭੱਜ ਸਕਦੇ। ਜੇ ਸਾਡੇ ਕੋਲ ਸੱਚ ਹੈ ਨਾ, ਤੁਹਾਡੀ ਜ਼ਿੰਦਗੀ ਬਹੁਤ ਵਧੀਆ ਸਰਵਾਈਵ ਹੋਣੀ ਹੈ। ਤੁਹਾਨੂੰ ਕਿਸੇ ਗੱਲ ਦਾ ਡਰ ਨਹੀਂ ਰਹਿਣਾ। ਆਪਣੀਆਂ ਇੱਛਾਵਾਂ ਵੀ ਘੱਟ ਕਰੋ, ਮੇਰੇ ਕੋਲ ਆਹ ਨਹੀਂ, ਮੇਰੇ ਕੋਲ ਉਹ ਨਹੀਂ। ਇੱਕ ਵਾਰ ਦੇਖ ਲਓ, ਰੋਕ ਕੇ ਦੇਖੋ ਜ਼ਿੰਦਗੀ 'ਚ, ਠਹਿਰਾਵ ਕਰਕੇ ਦੇਖੋ ਤੁਹਾਡੇ ਕੋਲ ਹੈ ਕੀ ਹੈ। ਤੁਸੀਂ ਅੱਜ ਜਿੱਥੇ ਆ, ਇੱਥੇ ਆਉਣ ਦਾ ਵੀ ਕਈਆਂ ਕੋਲ ਸੁਪਨਾ ਆ। ਸਾਡੇ ਕੋਲ ਮੋਬਾਈਲ ਆ, ਤੁਸੀਂ ਦੇਖਦੇ ਪਏ ਆ, ਹੁਣ ਅੱਖਾਂ ਆ, ਸਾਡੇ ਕੋਲ ਛੱਤ ਆ, ਸ਼ੁਕਰ ਕਰੋ। ਕਈ ਮੁੰਡੇ ਕੁੜੀਆਂ ਬਾਹਰ ਗਏ ਆ, ਉਹਨਾਂ ਨੂੰ ਪਤਾ ਨਹੀਂ ਕਦ ਵਾਪਸ ਆਉਣਾ। ਘਰੇ ਕਈਆਂ ਦੇ ਮਾਂ ਪਿਓ ਹੈ ਹੀ ਨਹੀਂ, ਘਰ ਕਿੱਦਾਂ ਆਉਣਾ, ਕੀ ਕਰਨਾ ਘਰ ਜਾਂਦੇ ਘਰੇ ਹੈ ਨਹੀਂ। ਸ਼ੁਕਰ ਕਰੋ ਸਾਡੇ ਕੋਲ ਮਾਂ ਆ, ਪਿਓ ਆ, ਭੈਣ ਆ, ਭਰਾ ਆ, ਰਿਸ਼ਤੇ ਦੀ ਕਦਰ ਕਰੋ। ਰਿਸ਼ਤੇ ਪਤਾ ਕੀ ਆ, ਰਿਸ਼ਤੇ ਬਹੁਤ ਅਨਮੋਲ ਆ। ਸੋਚੋ ਸਾਡੇ ਕੋਲ ਰਿਸ਼ਤੇ ਹੋਣ ਨਾ, ਸਾਡੇ ਦੁੱਖ ਸੁੱਖ 'ਚ ਕੌਣ ਆਵੇ, ਸਾਨੂੰ ਅਫਸੋਸ ਕਰਨ ਕੌਣ ਆਵੇ, ਸਾਨੂੰ ਹੀਲਿੰਗ ਦਿੰਦੇ ਰਿਸ਼ਤੇ। ਧੰਨਵਾਦ।